ਸੋ ਦੋਸਤੋ, ਆਪਾਂ ਖੜੇ ਆ ਭੁੱਚੋ ਮੰਡੀ ਦੇ ਨੇੜੇ ਬਠਿੰਡੇ ਜ਼ਿਲ੍ਹੇ 'ਚ। ਸੋ ਆਹ ਕੋਲ ਦੀ ਰਜਵਾਹਾ ਲੰਘ ਰਿਹਾ, ਤੁਸੀਂ ਦੇਖ ਰਹੇ ਹੋ ਕੋਲ ਦੀ ਰਜਵਾਹਾ ਲੰਘਦਾ। ਭੁੱਚੋ ਮੰਡੀ ਦੇ ਨੇੜਲੇ ਪਿੰਡ 'ਚ ਖੜੇ ਆ। ਆਹ ਦੇਖੋ ਤੁਸੀਂ, ਜਿਹੜਾ ਨਲਕਾ ਹੈ, ਨਲਕਾ ਜਿਉਂਦਾ ਤੇ ਉਹ ਚੱਲੀ ਜਾਂਦਾ, ਪੂਰਾ ਕਾਇਮ ਚੱਲੀ ਜਾਂਦਾ। ਥੋੜਾ ਜਿਹਾ ਗੇਟ ਦੇ ਨੂੰ। ਸੋ ਅੱਜ ਅਸੀਂ ਬਠਿੰਡੇ ਏਰੀਏ 'ਚ ਗਏ ਸੀ, ਭੁੱਚੋ ਮੰਡੀ ਦੇ ਤੇ ਨੇੜੇ ਬਿਲਕੁਲ ਦੇਖੋ ਨਲਕਾ ਜਿਉਂਦਾ ਤਿਉਂ ਚੱਲੀ ਜਾਂਦਾ ਵੀਰੋ। ਧਰਤੀ ਦੇ ਰੰਗਾਂ ਨੂੰ ਨਹੀਂ ਕੋਈ ਜਾਣ ਸਕਦਾ, ਧਰਤੀ ਦੀ ਤਸੀਰ ਨੂੰ ਕੋਈ ਨਹੀਂ ਜਾਣ ਸਕਦਾ। ਅੱਜ ਵੀ ਨਲਕੇ ਚੱਲੀ ਜਾਂਦੇ ਨੇ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ punjab ਤੇ ਕਿਰਪਾ ਰੱਖੇ। ਸੋ ਸਾਰੇ punjab ਦੇ ਵਿੱਚ ਹੀ ਇਸ ਤਰ੍ਹਾਂ ਮੁੜ ਨਲਕੇ ਚੱਲਣ ਲੱਗ ਜਾਣ, ਵਾਹਿਗੁਰੂ ਕਿਰਪਾ ਕਰੇ ਤੇ ਪਾਣੀ ਦਾ ਜਿਹੜਾ ਲੈਵਲ ਆ ਉਹ ਨੀਵਾਂ ਨਾ ਹੋਵੇ, ਹੋਰ ਉੱਪਰ ਚੜ੍ਹ ਆਵੇ। ਅੱਜ ਸਾਨੂੰ ਲੋੜ ਹੈ ਪਾਣੀ ਦੀ, ਬਹੁਤ ਜ਼ਿਆਦਾ ਲੋੜ ਆ ਵੀਰੋ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ।